ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ Daily Jagraon News ਦੇ ਨਾਲ। ਸੋ ਬੀਤੇ ਕੁਝ ਦਿਨਾਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਲੇਡੀਜ਼ ਹੈਗੀ ਹੈ ਜਿਹੜੀ ਕਿ ਠਾਠ ਨਾਨਕਸਰ ਦੇ ਮੁਖੀ ਦੇ ਉੱਤੇ ਇੱਕ ਇਲਜ਼ਾਮ ਲਗਾ ਰਹੀ ਹੈ। ਉਸ ਸੰਬੰਧ ਵਿੱਚ ਸਤਿਕਾਰ ਕਮੇਟੀ ਜਗਰਾਉਂ ਦੇ ਪ੍ਰਧਾਨ ਵੀ ਇੱਥੇ ਪਹੁੰਚੇ ਹੋਏ ਆ, ਕਰਦੇ ਹਾਂ ਗੱਲਬਾਤ ਇਸ ਮੁੱਦੇ ਉੱਤੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਬਾਬਾ ਜੀ, ਇਹ ਜਿਹੜੀ ਵੀਡੀਓ ਵਾਇਰਲ ਹੋ ਹੋ ਰਹੀ ਆ, ਉਸ ਤੋਂ ਬਾਅਦ ਚ ਭਾਈ ਮਹਿਰੋਂ ਦਾ ਬਿਆਨ ਆਇਆ ਵਾ, ਉਹਦੇ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ ਹੋਇਆ ਵਾ ਜਿਹੜੀ ਇੱਥੇ ਘਟਨਾ ਹੋਈ ਆ?
ਦੇਖੋ, ਗੱਲ ਇਹ ਆ ਜੀ ਵੀ ਇਹ ਪਹਿਲਾਂ ਜਿਹੜੇ ਚੇਲੇ ਚਾਪੜੇ ਜੋ ਸੀਗੇ ਇਹਨਾਂ ਦੇ ਥੱਲੇ, ਜੋ ਵੀ ਉਹਨਾਂ ਦੇ ਜੋ ਮਸ਼ਹੂਰ ਹੋਏ ਸੀਗੇ ਕਿੱਸੇ, ਹੁਣ ਇਹ ਡਾਇਰੈਕਟ ਜਿਹੜਾ ਮੁੱਢ ਕਹਾਉਣ ਵਾਲਾ ਇਹ ਬਾਬਾ ਹੈਗਾ, ਇਹ ਇਹਦੇ ਤੇ ਸਾਰਾ ਕੁਝ ਫੋਕਸ ਹੋ ਗਿਆ। ਇਹਦਾ ਜੋ ਕੱਚਾ ਚਿੱਠਾ ਆਪਣੇ ਸਾਹਮਣੇ ਆ ਰਿਹਾ, ਉਹ ਲੇਡੀਜ਼ ਬੋਲ ਰਹੇ ਨੇ, ਉਹ ਰਿਸਪੈਕਟੇਬਲ ਨੇ ਸਾਡੇ ਲਈ ਉਹ, ਚਲੋ ਜੋ ਵੀ ਉਹਨਾਂ ਨੇ ਦੱਸਿਆ ਹੈਗਾ ਇਹਨਾਂ ਦੇ ਬਾਰੇ।
ਜੀ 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 ਜੀ
ਸੋ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਇਹ ਬਹੁਤ ਹੀ ਵੱਡੀ ਮਤਲਬ ਸਾਡੀ ਇਹ ਤਰਾਸਦੀ ਵਾਲਾ ਕੰਮ ਬਣਾਇਆ ਪਿਆ ਇਹਨਾਂ ਨੇ, ਮਤਲਬ ਮਹੀਨਾ ਨਹੀਂ ਪੈਣ ਦਿੰਦੇ,
ਜੀ।
ਦਸਾਂ ਦਿਨਾਂ ਬਾਅਦ ਕੋਈ ਨਵਾਂ ਕਾਂਡ, ਉਸ ਤੋਂ ਬਾਅਦ ਦੋ ਚਾਰ ਦਿਨ ਪੈਂਦੇ ਆ ਕੋਈ ਹੋਰ ਨਵਾਂ ਕਾਂਡ, ਮਤਲਬ ਲੜੀ ਬੰਨ ਲਈ ਇਹਨਾਂ ਨੇ ਤੇ ਇਹ ਸਮਝੋ ਬਾਹਰ ਹੋ ਗਿਆ ਮਤਲਬ ਕੀ ਚੱਲ ਆ ਕੀ ਰਹੇ।
ਬਹੁਤ ਜਥੇ ਬਾਬਾ ਜੀ, ਬਹੁਤ ਜਥੇਬੰਦੀਆਂ ਆ ਰਹੀਆਂ ਜਿਹੜੀਆਂ ਕਿ SSP ਸਾਹਿਬ ਨੂੰ ਮਿਲਣਾ ਚਾਹੁੰਦੀਆਂ ਵਾ ਜਾਂ ਮੰਗ ਪੱਤਰ ਦੇਣਾ ਚਾਹੁੰਦੀਆਂ ਵੀ ਇਹ ਸਭ ਦੀ ਜਾਂਚ ਹੋਵੇ।
ਹਾਂਜੀ,
ਜਦੋਂ ਇੱਕ ਵੱਡੇ ਮੁਖੀ ਦੇ ਉੱਤੇ ਐਡੇ ਇਲਜ਼ਾਮ ਲੱਗਦੇ ਆ, ਉਹਨਾਂ ਦਾ ਅੱਜ ਤੱਕ ਕੋਈ ਬਿਆਨ ਕਿਉਂ ਨਹੀਂ ਆਇਆ ਜੀ?
ਦੇਖੋ ਗੱਲ ਇਹ ਆ ਕਿ ਪੁਲਿਸ ਬੇਸਿਕਲੀ ਵੀਡੀਓਗ੍ਰਾਫੀ ਦੇ ਬੇਸ ਤੇ ਪਰਚਾ ਦੇ ਦਿੰਦੀ ਹੈ ਅਗਰ ਕੋਈ ਸੀਰੀਅਸ ਆਉਂਦੇ ਆ ਇਸ਼ੂ ਸਾਹਮਣੇ, ਤੇ ਇਹ ਪਤਾ ਨਹੀਂ ਕੀ ਗੱਲ ਆ ਬਾਬਿਆਂ ਦੇ ਕਿਉਂ ਇਹਨਾਂ ਚੀਜ਼ਾਂ ਨੂੰ ਅਣਗੌਲਿਆ ਕੀਤਾ ਜਾਂਦਾ, ਅਣਦੇਖਿਆ ਕੀਤਾ ਜਾਂਦਾ ਵਾ।
ਜੀ। ਆਮ ਦਿਨਾਂ 'ਚ ਦੇਖਿਆ ਵੀ ਗਿਆ ਵਾ, ਪਿਛਲੇ ਪਾਸੇ ਕਈ ਪਿਛਲੇ ਕੁਝ ਟਾਈਮ ਦੇ ਵਿੱਚ ਕੋਈ ਵਾਰੀ ਕੋਈ ਸਟੰਟ ਕਰਦਾ ਹੁੰਦਾ ਵਾ, ਉਹਦੇ ਆਧਾਰ ਦੇ ਉੱਤੇ ਲੋਕਾਂ ਦੇ ਘਰਾਂ 'ਚ ਜਾ ਕੇ ਚਲਾਨ ਕਰ ਦਿੰਦੀ ਆ ਪੁਲਿਸ। ਜਦੋਂ ਹੁਣ ਐਡਾ ਵੱਡੇ ਕੋਈ ਲੇਡੀ ਇਲਜ਼ਾਮ ਲਾ ਰਹੀ ਆ, ਉਸ ਨੂੰ ਪ੍ਰਸ਼ਾਸਨ ਨੇ ਮਿਲਣ ਦੀ ਕੋਸ਼ਿਸ਼ ਕੀਤੀ ਕਿ ਨਹੀਂ ਕੀਤੀ?
ਦੇਖੋ ਬਾਬਾ ਸਿੱਧੀ ਜੀ ਗੱਲ ਆ ਕਿ ਸੈਂਟਰ ਸੈਂਟਰ ਤੱਕ ਅਪਰੋਚ ਆ ਬਾਬੇ ਦੀ, ਬਾਬੇ ਦੇ ਲਿੰਕ ਬੜੇ ਹਾਈ ਫਾਈ ਨੇ, ਬਾਬਾ ਜੋ ਕਰੂਗਾ ਆਪਣੀਆਂ ਮਰਜ਼ੀਆਂ ਉਹਦੀਆਂ ਕੀਤੀਆਂ ਹੋਈਆਂ ਮਰਜ਼ੀਆਂ ਦੇ ਖੁਲਾਸੇ ਹੋਣਗੇ, ਤਾਂ ਸਿੱਧੀ ਸਿੱਧੀ ਗੱਲ ਆ ਕਿ ਮਤਲਬ ਉਹਨੂੰ ਫਰੀਡਮ ਦਿੱਤੀ ਜਾ ਰਹੀ ਹੈ ਨਾ, ਫਰੀਡਮ ਦਿੱਤੀ ਜਾਊਗੀ।
ਜੇ ਨਹੀਂ ਕੀਤੀ ਤਾਂ ਕਿਉਂ ਨਹੀਂ ਕੀਤੀ? ਜੀ। ਸਤਿਕਾਰ ਸਤਿਕਾਰ ਕਮੇਟੀ ਜਗਰਾਉਂ ਵੱਲੋਂ ਕੀ ਅੱਗੇ ਦਾ ਮਤਲਬ ਇਸ ਮੁੱਦੇ ਉੱਤੇ ਕੀ ਪ੍ਰੋਗਰਾਮ ਆ ਜੀ? ਲੀਕ
ਮਿਲਾਂਗੇ ਜੀ ਅਸੀਂ ਰਿਸਪੈਕਟੇਬਲ ਐਸ SSP ਸਾਹਿਬ ਨੂੰ ਮਿਲਾਂਗੇ, ਇਸ ਮੈਟਰ ਤੇ ਇਹਨੂੰ ਸੀਰੀਅਸ ਲੈਣ ਲਈ ਕਹਾਂਗੇ ਅਸੀਂ।
ਜੀ।
ਤੇ ਅਗਰ ਉਹ ਸਾਡੇ ਰਿਸਪੈਕਟਡ ਜਿਹੜੇ ਹੈਗੇ ਨੇ ਉਹ ਮਾਤਾ ਜੀ, ਅਗਰ ਉਹ ਖੁੱਲ੍ਹ ਕੇ ਸਾਹਮਣੇ ਆਉਂਦੇ ਨੇ, ਰਿਟਨ ਕੰਪਲੇਂਟ ਦਿੰਦੇ ਨੇ, ਤਾਂ ਅਸੀਂ ਡਟ ਕੇ ਇਸ ਚੀਜ਼ ਨੂੰ, ਇਸ ਮੁੱਦੇ ਤੇ ਲੜਾਂਗੇ।
ਜੀ ਜੀ।
ਇਹਦੀ ਵੈਰੀਫਾਈ ਕਰਕੇ ਜੋ
ਇਸ ਸੰਬੰਧ ਵਿੱਚ ਹਜੇ ਕੋਈ ਕੰਪਲੇਂਟ ਦਾਇਰ ਕਿਉਂ ਤਾਂ ਨਹੀਂ ਕੀਤੀ ਗਈ? ਕੀ ਰੀਜ਼ਨ ਹੋ ਸਕਦਾ ਇਹ ਚੀਜ਼ ਦਾ?
ਦੇਖੋ, ਇਹ ਉਹਨਾਂ ਤੇ ਡਿਪੈਂਡ ਆ ਜੀ, ਸਾਡੇ ਕੋਲੇ ਉਹਨਾਂ ਦਾ ਕੋਈ ਕੰਟੈਕਟ ਨੰਬਰ ਨਹੀਂ ਹੈਗਾ। ਜਿਸ ਤਰ੍ਹਾਂ ਸੰਗਤ ਨੇ ਸਾਰੀ ਨੇ ਦੇਖਿਆ ਵਾ, ਉਸੇ ਤਰ੍ਹਾਂ ਹੀ ਸੇਮ ਅਸੀਂ ਦੇਖ ਰਹੇ ਹਾਂ ਉਹ ਜੋ ਬੋਲ ਰਹੇ ਨੇ।
ਜੀ।
ਮਤਲਬ ਜੋ ਬੋਲ ਰਹੇ ਨੇ ਉਹ ਸੁਣ ਕੇ ਸ਼ਰਮ ਆਉਂਦੀ ਆ। ਉਹ ਕਹਿੰਦੇ ਨੇ ਕਿ ਮਤਲਬ ਸਰੋਵਰ ਦੀਆਂ ਮੱਛੀਆਂ ਵੀ ਖਾ ਗਏ ਨੇ, ਇਹ ਉਹ ਕਹਿ ਰਹੇ ਨੇ ਉਹ।
ਜੀ ਜੀ। ਵੱਡੇ ਇਲਜ਼ਾਮ ਲਾਏ ਹੋਏ ਆ ਮਾਤਾ ਵੱਲੋਂ।
ਤੇ ਇਹ ਤਾਂ ਮਤਲਬ ਨਾ, ਹਾਂਜੀ, ਬੜੇ ਮਤਲਬ ਉਹ ਦੱਸਦੇ ਨੇ ਕਿ ਕੋਈ ਹਾਂਗਕਾਂਗ ਤੋਂ ਕੋਈ ਬਾਹਰੋਂ ਵੀ ਕੋਈ ਆਏ ਸੀਗੇ ਕੋਈ ਲੇਡੀ, ਉਹਨਾਂ ਨਾਲ ਵੀ ਜੋ ਉਹਨਾਂ ਨੇ ਦੱਸਿਆ।
ਜੀ
ਤੇ ਮੈਨੂੰ ਸਮਝ ਨਹੀਂ ਲੱਗਦੀ ਕਿ ਮਤਲਬ ਕਾਨੂੰਨ ਨੂੰ ਬਣਾ ਕੀ ਰੱਖਿਆ ਇਹਨਾਂ ਨੇ, ਮੋਮ ਦਾ ਨੱਕ ਬਣਾ ਲਿਆ, ਮਰਜ਼ੀ ਨਾਲ ਜਿੱਧਰ ਨੂੰ ਜੀ ਕਰਦਾ ਮੋਮ ਦਾ ਨੱਕ ਬਣਾ ਕੇ ਮਰੋੜ ਲਓ, ਕਾਨੂੰਨ ਨੂੰ ਆਪਣੇ ਮੁਤਾਬਕ ਯੂਜ਼ ਕਰ ਲਓ।
ਜੀ।
ਕ੍ਰਾਈਮ ਕਰਨਾ ਕਾਨੂੰਨ ਦੇ ਅੰਡਰ ਦੇ ਵਿੱਚ, ਕਾਨੂੰਨ ਦੀ ਮਤਲਬ ਨੱਕ ਦੇ ਹੇਠ ਖੁੱਲ੍ਹ ਕੇ ਕ੍ਰਾਈਮ ਕਰਨੇ ਦੇ ਮਤਲਬ ਪੁੱਛਤਾਛ ਨਹੀਂ ਇਹਨਾਂ ਨੂੰ ਕੋਈ ਕਰਨਾ।
ਕੁਛ ਦਿਨ ਪਹਿਲਾਂ ਵੀ, ਕੁਛ ਮਹੀਨਾ ਡੇਢ ਮਹੀਨਾ ਪਹਿਲਾਂ ਵੀ ਇੱਕ ਰੇਪ ਦੇ ਕੇਸ ਦੇ ਵਿੱਚ ਇੱਕ ਇਹਨਾਂ ਦਾ ਚੇਲਾ ਸੀਗਾ ਕੋਈ, ਜਿਹੜਾ ਬਾਬੇ ਦੇ ਨਾਲ ਕੰਮ ਕਰਦਾ ਸੀ, ਉਸ ਨੂੰ ਵੀ ਅਰੈਸਟ ਕੀਤਾ ਗਿਆ, ਉਸ ਨੂੰ ਵੀ ਜੇਲ੍ਹ 'ਚ ਭੇਜਿਆ ਗਿਆ ਵਾ। ਐਡੀ ਧਾਰਮਿਕ ਜਗ੍ਹਾ ਤੇ ਐਡੇ ਗਲਤ ਕੰਮ ਹੋਣੇ ਕਿੱਥੋਂ ਤੱਕ ਜਾਇਜ਼ ਆ ਚੀਜ਼?
ਦੇਖੋ, ਅੰਮ੍ਰਿਤਪਾਲ ਸਿੰਘ ਮਹਿਰੋਂ ਕਹਿ ਰਿਹਾ ਵੀ ਮੇਰਾ ਗਲ ਵੱਢ ਦੋ ਅਗਰ ਇੱਕ ਸੌ ਸੱਠ ਤੋਂ ਉੱਪਰ ਕੇਸ ਨਾ ਨਿਕਲਣ ਬੱਚਿਆਂ ਦੇ।
ਜੀ, ਐਡੇ ਕੌਨਫੀਡੈਂਸ ਨਾਲ ਬੰਦਾ ਕਿਵੇਂ ਕਹਿ ਸਕਦਾ ਜੀ?
ਸੋ ਮੈਂ ਉਹੀ ਕਹਿ ਰਿਹਾ ਨਾ, ਉਹ ਉਹ ਵੀ ਬੇਸਿਕਲੀ ਕਿਸੇ ਐਵੀਡੈਂਸ ਬੇਸ ਤੇ ਕਹਿ ਰਿਹਾ ਵਾ। ਉਹ ਕਹਿੰਦਾ ਕਿ ਮੈਨੂੰ ਸਨੈਪਸ ਭੇਜੀਆਂ ਨੇ, ਫੋਟੋਆਂ ਭੇਜੀਆਂ ਨੇ।
ਜੀ।
ਤਾਂ ਮੈਂ ਤਾਂ ਕਹਿੰਦਾ ਕਿ ਪੁਲਿਸ ਨੂੰ ਅਪਰੋਚ ਕਰਨੀ ਚਾਹੀਦੀ ਆ, ਅੰਮ੍ਰਿਤਪਾਲ ਸਿੰਘ ਮਹਿਰੋਂ ਨਾਲ ਵੀ ਇਹਨਾਂ ਤੋਂ ਐਵੀਡੈਂਸ ਲੈਣੇ ਚਾਹੀਦੇ ਆ।
ਜੀ
ਅਗਰ ਇੱਕ ਸੌ ਸੱਠ ਦੀ ਗਿਣਤੀ ਤੋਂ ਜ਼ਿਆਦਾ ਬੱਚਿਆਂ ਦਾ ਇਹ ਇਸ਼ੂ ਹੈਗਾ ਵਾ, ਤਾਂ ਇਹ ਇਹਨੂੰ ਨਾਨ ਸੀਰੀਅਸ ਲੈਣਾ ਤਾਂ ਪੁਲਿਸ ਦੀ ਨਲਾਇਕੀ ਹੋਊਗੀ।
ਜੀ।
ਇਹਨੂੰ ਸੀਰੀਅਸ ਪੁਲਿਸ ਨੂੰ ਲੈਣਾ ਚਾਹੀਦਾ, ਲੈਣਾ ਹੀ ਪਵੇਗਾ, ਲੈਣਾ ਹੀ ਚਾਹੀਦਾ ਯਾਰ। ਬੱਚੇ ਨੇ ਛੋਟੇ ਛੋਟੇ ਪਰਿਵਾਰਾਂ ਦੇ, ਮੈਨੂੰ ਨਹੀਂ ਪਤਾ ਕਿਹੜੇ ਪਰਿਵਾਰਾਂ ਦੇ ਉਹ ਛੋਟੇ ਬੱਚੇ ਨੇ, ਪਰ ਬੱਚੇ ਤਾਂ ਯਾਰ ਬੱਚੇ ਨੇ, ਰੱਬ ਦਾ ਰੂਪ ਨੇ।
ਜੀ।
ਇਹ ਜੋ ਮਤਲਬ ਮੰਦਭਾਗਾ ਅਸੀਂ ਸੁਣ ਰਹੇ ਹਾਂ, ਮਤਲਬ ਕਦੋਂ ਤੱਕ ਮਤਲਬ ਇਹ ਚੀਜ਼ਾਂ ਦੀ ਜਵਾਬਦੇਹੀ ਕਿਉਂ ਨਹੀਂ ਲੈ ਰਿਹਾ ਪ੍ਰਸ਼ਾਸਨ? ਕਿਉਂ ਇਹਦੀ ਡੀਪਲੀ ਜਾਂਚ ਨਹੀਂ ਕੀਤੀ ਜਾਂਦੀ? ਕਿਉਂ ਜਿਹੜੇ ਅਣ ਲੁਕੇ ਹੋਏ ਪੱਖ ਨੇ ਉਹਨਾਂ ਚੀਜ਼ਾਂ ਨੂੰ ਸਾਹਮਣੇ ਕਿਉਂ ਨਹੀਂ ਲਿਆਂਦਾ ਜਾ ਰਿਹਾ ਪਬਲਿਕ ਦੇ ਸਾਹਮਣੇ ਵੈਰੀਫਾਈ ਕਰਕੇ? ਤੇ ਦੂਜਾ ਮੈਂ ਇਹਨਾਂ ਨੂੰ ਇਹ ਵੀ ਕਹੂੰਗਾ, ਇਹ ਬਾਬਿਆਂ ਨੂੰ ਵੀ ਬਖਸ਼ ਦਿਓ ਯਾਰ। ਜਿੱਥੇ ਸਾਰੀ ਸੰਗਤ ਬਾਬਾ ਨਾਨਕ ਸਿੰਘ ਜੀ ਦਾ ਸਤਿਕਾਰ ਕਰਦੀ ਹੈ, ਅਸੀਂ ਵੀ ਕਰਦੇ ਹਾਂ ਸਤਿਕਾਰ। ਸੋ ਮੈਂ ਤਾਂ ਕਹਿੰਦਾ ਕਿ ਕਿਤੇ ਨਾ ਕਿਤੇ ਜਿੱਥੇ ਸਾਰੀ ਸੰਗਤ ਧੰਨ ਬਾਬਾ ਨਾਨਕ ਸਿੰਘ ਮਹਾਂਪੁਰਸ਼ ਜੀ ਪੁਰਸ਼ਾਂ ਦਾ ਸਤਿਕਾਰ ਕਰਦੀ ਆ, ਅਸੀਂ ਵੀ ਬਹੁਤ ਜ਼ਿਆਦਾ ਕਰਦੇ ਹਾਂ। ਅਸੀਂ ਬੋਲ ਕੇ ਨਹੀਂ ਦੱਸ ਸਕਦੇ, ਬੋਲ ਕੇ ਦੱਸਣਾ ਬੋਲ ਕੇ ਮੈਂ ਉਹੀ ਕਹਿੰਦਾ ਜੀ, ਬੋਲ ਕੇ ਦੱਸਣਾ ਕੋਈ ਬਹੁਤੀ ਵੱਡੀ ਗੱਲ ਵੀ ਨਹੀਂ ਹੁੰਦੀ, ਫੀਲਿੰਗਸ ਆਪਣੇ ਅੰਦਰ ਹੁੰਦੀਆਂ ਨੇ।
ਇਲਾਕੇ ਇਲਾਕੇ ਦੀ ਬਹੁਤ ਜ਼ਿਆਦਾ ਮਤਲਬ ਨਾਲ ਨੇਚਾ ਜੁੜੀ ਹੋਈ ਹੈ ਇਸ ਜਗ੍ਹਾ ਦੇ ਉੱਤੇ।
ਸਾਡੇ ਅੰਦਰ ਵੀ ਬੜੀ ਸਤਿਕਾਰ ਦੀ ਹੈਗੀ, ਉਹਨਾਂ ਦੀ ਰਿਸਪੈਕਟ ਆ, ਉਹਨਾਂ ਦੀ ਭਗਤੀ ਨੂੰ ਸੈਲਿਊਟ ਕਰਦੇ ਆ। ਉਹਨਾਂ ਨੇ ਰੱਬ ਦਾ ਨਾਮ ਬੜਾ ਮਤਲਬ ਸ਼ਾਇਦ ਨਹੀਂ ਕੋਈ ਉਹਨਾਂ ਦੇ ਚਰਨਾਂ ਦੀ ਧੂੜਾ ਵਰਗ ਨਹੀਂ ਕੋਈ ਬਣ ਸਕਦਾ।
ਹਲਕੇ ਦੀ ਸੰਗਤ ਜਿਹੜੀ ਹੈਗੀ ਆ, ਉਹ ਉਹਨਾਂ ਦੇ ਵੀ ਇਹ ਚੀਜ਼ਾਂ ਇਹ ਚੀਜ਼ਾਂ ਜਦੋਂ ਹੁੰਦੀਆਂ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ।
ਪਰ ਮੈਂ ਮੈਂ ਉੱਥੇ ਹੀ ਆਉਂਗਾ ਨਾ ਕਿ ਮਤਲਬ ਇਹ ਬਾਬਾਗਿਰੀ ਦੇ ਜਿਹੜੇ ਟ੍ਰੈਂਡ ਨੇ, ਇਹਨਾਂ ਨੇ ਬਾਬਾ ਨਾਨਕ ਸਿੰਘ ਜੀ ਨੇ ਤਾਂ ਮਾਇਆ ਤੋਂ ਮਤਲਬ ਦੂਰੀ ਸੀ, ਉਹਨਾਂ ਦੀ ਭਗਤੀ ਨਾਲ ਨੇੜਤਾ ਸੀ, ਮਾਇਆ ਤੋਂ ਦੂਰੀ ਸੀ। ਇੱਥੇ ਹੁਣ ਭਗਤੀ ਦਾ ਤਾਂ ਮੈਨੂੰ ਪਤਾ ਨਹੀਂ, ਮਾਇਆ ਨਾਲ ਬਹੁਤ ਜ਼ਿਆਦਾ ਨੇੜਤਾ ਬਣੀ ਹੋਈ ਆ। ਤੁਸੀਂ ਦੇਖੋ ਵੀ ਗੋਲਡ, ਸੋਨਾ, ਰੁਪਈਆ, ਮਾਇਆ ਜਿੰਨੀ ਆਉਂਦੀ ਆ ਕਹਿੰਦੇ ਆਉਣ ਦਿਓ। ਉਹ ਮੈਂ ਤਾਂ ਇਹਨਾਂ ਨੂੰ ਕਹਿੰਦਾ ਯਾਰ ਬਖਸ਼ ਦਿਓ ਯਾਰ, ਬਾਬਾ ਨਾਨਕ ਸਿੰਘ ਜੀ ਦੇ ਪਾਵਨ ਸਥਾਨ ਨੂੰ ਬਖਸ਼ ਦਿਓ। ਸਾਨੂੰ ਉਹ ਮਹਾਂਪੁਰਸ਼ਾਂ ਦੀ ਕੁੱਲੀ ਹੋਈ ਮੁਬਾਰਕ ਆ ਯਾਰ, ਤੁਸੀਂ ਉਹ ਕੁੱਲੀ ਬਣਾ ਦਿਓ ਔਰ ਸਾਨੂੰ ਤੁਸੀਂ ਆਹ ਸੰਗਮਰਮਰ ਐਡੇ ਐਡੇ ਮਹਿਲ ਬਣਾ ਕੇ ਅਗਰ ਤੁਸੀਂ ਆਹ ਕਰਤੂਤਾਂ ਹੀ ਉਸ ਪਾਵਨ ਸਥਾਨ ਤੇ ਕਰਨੀਆਂ ਨੇ, ਤਾਂ ਮੈਂ ਕਹਿੰਦਾ ਵੀ ਇਦੋਂ ਜ਼ਿਆਦਾ ਸ਼ਰਮਨਾਕ ਹੋਰ ਸਥਿਤੀ ਨਹੀਂ ਹੋ ਸਕਦੀ।
ਸਤਿਕਾਰ ਕਮੇਟੀ ਵੱਲੋਂ ਪ੍ਰਸ਼ਾਸਨ ਨੂੰ ਕੀ ਅਪੀਲ ਹੈ ਜੀ?
ਮਿਲਾਂਗੇ ਜੀ ਅਸੀਂ, ਡੀਪਲੀ ਜਾਂਚ ਕਰਨ ਦਾ ਕਹਾਂਗੇ ਰਿਸਪੈਕਟਡ ਜਿਹੜੇ ਹੈਗੇ SSP ਸਾਹਿਬ ਉਹਨਾਂ ਨੂੰ ਵੀ ਜਿਹੜੇ ਵੀ ਕੋਈ ਐਵੀਡੈਂਸ ਦੀ ਗੱਲ ਕਰ ਰਿਹਾ ਅੰਮ੍ਰਿਤਪਾਲ ਸਿੰਘ ਮਹਿਰੋਂ, ਉਹ ਕਹਿ ਰਿਹਾ ਕਿ ਮਤਲਬ ਕੋਈ ਕੋਈ ਡਾਇਰੀ ਦੀਆਂ ਫੋਟੋਆਂ ਖਿੱਚ ਕੇ ਉਹ ਦੱਸ ਰਿਹਾ ਕਿ ਪਹੁੰਚੀਆਂ ਨੇ ਤੇ ਇੱਕ ਸੌ ਸੱਠ ਤੋਂ ਜ਼ਿਆਦਾ ਬੱਚਿਆਂ ਦਾ ਜੋ ਉਹ ਵੇਰਵਾ ਬੋਲ ਰਿਹਾ ਵਾ। ਮੈਂ ਕਹਿੰਦਾ ਵੀ ਇਸ ਚੀਜ਼ ਨੂੰ ਵੈਰੀਫਾਈ ਕਰ ਲੈਣਾ ਚਾਹੀਦਾ ਕਿ ਹਵਾ 'ਚ ਤੀਰ ਨਾ ਹੋਣ ਤੇ ਇਹਨਾਂ ਨੂੰ ਡੀਪਲੀ ਮਤਲਬ ਡੂੰਘਾਈ ਨਾਲ ਜਾਂਚ ਕਰਨੀ ਚਾਹੀਦੀ। ਅਗਰ ਉਹ ਬੱਚੇ ਵਾਕਈ ਇੱਕ ਸੌ ਸੱਠ ਤੋਂ ਜ਼ਿਆਦਾ ਬੱਚੇ ਪਾਏ ਜਾਂਦੇ ਨੇ ਤਾਂ ਮੈਂ ਕਹਿੰਦਾ ਵੀ ਪ੍ਰਸ਼ਾਸਨ ਦੀ ਇਹ ਡਿਊਟੀ ਬਣਦੀ ਆ ਵੀ ਇਹਨੂੰ ਪੂਰਾ ਡਟ ਕੇ ਮਤਲਬ ਇਸ ਚੀਜ਼ ਦੀ ਖੁਲਾਸੇ ਕੀਤੇ ਜਾਣ ਵੀ ਕਿਹੜੇ ਪਰਿਵਾਰਾਂ ਦੇ ਉਹ ਬੱਚੇ ਨੇ ਤੇ ਕੀ ਆ। ਤੇ
ਸੋ ਭਾਈ ਜਸਪ੍ਰੀਤ ਸਿੰਘ ਨੇ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਨੂੰ ਲੈ ਕੇ ਕੁਝ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਮਿਲਣ ਦਾ ਭਰੋਸਾ ਵੀ ਦਿੱਤਾ ਹੈਗਾ। ਇਸ ਤੋਂ ਬਾਅਦ 'ਚ ਦੇਖਣਾ ਹੋਗਾ ਇਸ ਵਿਸ਼ੇ ਉੱਤੇ ਪੁਲਿਸ ਪ੍ਰਸ਼ਾਸਨ ਕੀ ਕਾਰਵਾਈ ਕਰਦਾ। ਭਗਵਾਨ ਸਿੰਘ ਭੰਗੂ ਤੇ ਜਗਰੂਪ ਸਿੰਘ ਸੋਹੀ ਦੀ ਵਿਸ਼ੇਸ਼ ਰਿਪੋਰਟ Daily Jagraon News ਤੋਂ।
ਵਾਹਿਗੁਰੂ ਜੀ।
ਮੇਰਾ ਨਾਮ ਹਰਪ੍ਰੀਤ ਸਿੰਘ, ਪਿੰਡ ਖਾੜਾ ਮੇਰਾ।
ਜੀ, ਤੁਸੀਂ ਅੱਜ ਕਿਸ ਸੰਬੰਧ ਦੇ ਵਿੱਚ ਇਸ ਵੀ ਜਗਰਾਉਂ ਨੂੰ ਮਿਲਣ ਆਏ ਆ ਜੀ ਅੱਜ?
ਹਾਂਜੀ। ਅਸੀਂ ਦਰਅਸਲ ਆ ਜਿਹੜਾ ਆਪਣੇ ਨਾਨਕਸਰ ਠਾਠ ਤੇ ਆ ਮੁਖੀ ਆ ਬਾਬਾ ਲੱਖਾ ਕਹਿੰਦੇ, ਸਾਡਾ ਤਾਂ ਬਾਬਾ ਕਹਿਣ ਨੂੰ ਜੀ ਨਹੀਂ ਕਰਦਾ, ਤੇ ਇਹਦੇ ਤੇ ਗੰਭੀਰ ਦੋਸ਼ ਲੱਗ ਰਹੇ ਆ।
ਜੀ।
ਇੱਕ ਤਾਂ ਜਿਹੜਾ ਬੱਚੇ ਬੱਚੀਆਂ ਨਾਲ ਇਹਨਾਂ ਨੇ ਗਲਤ ਕੰਮ ਕਰੇ ਆ, ਤੇ ਉੱਤੋਂ ਉਹਨਾਂ ਦੇ ਕਤਲ ਕਰਕੇ ਹਰੀਕੇ ਪੱਤਣ ਦਰਿਆ 'ਚ ਕਿੰਨੀਆਂ ਹੀ ਲਾਸ਼ਾਂ ਖੁਰਦ-ਬੁਰਦ ਕਰਦੇ ਆ, ਇਹਦੇ ਆਰੋਪ ਲੱਗ ਰਹੇ ਆ।
ਜੀ।
ਇਹਦੇ ਸਬੰਧ ਦੇ ਵਿੱਚ ਅਸੀਂ SSP ਜਗਰਾਉਂ ਨੂੰ ਆ ਮੰਗ ਪੱਤਰ ਦੇਣ ਆਏ ਆ ਵੀ ਪਹਿਲ ਜਗਰਾਉਂ ਪ੍ਰਸ਼ਾਸਨ ਦੀ ਹੈ ਵੀ ਇਹਦਾ ਤਾਂ ਪੂਰੀ ਬਰੀਕੀ ਨਾਲ ਹੀ ਤਫਤੀਸ਼ ਕਰੋ, ਵੀ ਜਿਹੜਾ ਇਹਦੇ 'ਚ ਦੋਸ਼ੀ ਪਾਇਆ ਜਾਂਦਾ ਉਹਨੂੰ ਕਟਹਿਰੇ 'ਤੇ ਖੜਾ ਕਰਕੇ ਉਹਨੂੰ ਜੇਲ੍ਹ ਅੰਦਰ ਕਰੋ।
ਜੀ ਜੀ।
ਜੇ SSP ਜਗਰਾਉਂ ਇਹ ਕੰਮ 'ਚ ਢਿੱਲ ਕਰੂਗਾ, ਫਿਰ ਇਹਨਾਂ ਨੂੰ ਅਸੀਂ ਜਿਹੜੇ ਵੀ ਇਹ ਸਾਧ ਆ ਪਖੰਡੀ, ਇਹਨਾਂ ਨੂੰ ਅਸੀਂ ਲੋਕਾਂ ਦੀ ਕਚਹਿਰੀ 'ਚ ਲਿਆ ਕੇ ਨੰਗੇ ਕਰਾਂਗੇ ਤੇ ਲੋਕ ਫਿਰ ਲੋਕ ਫੈਸਲਾ ਕਰਨਗੇ। ਫਿਰ ਸਾਨੂੰ SSP ਜਗਰਾਉਂ ਜਾਂ ਕਾਨੂੰਨ ਸਾਨੂੰ ਕਾਨੂੰਨ ਦੀ ਪੜ੍ਹਾਈ ਨਾ ਪੜ੍ਹਾਵੇ, ਫਿਰ ਅਸੀਂ ਆਪਦੇ ਤੌਰ ਤੇ ਐਕਸ਼ਨ ਲਵਾਂਗੇ।
ਤੁਹਾਡੇ ਕੁਝ ਟਾਈਮ ਪਹਿਲਾਂ ਚਰਨਘਾਟ ਵਾਲੇ ਬਾਬੇ ਨੂੰ ਸਾਧ ਨੂੰ ਅਸੀਂ ਹੁਣ ਪਤਾ ਕੀ ਗੱਲ, ਸਾਡੇ ਮਨ ਦੇ ਵਿੱਚ ਵੀ ਇਹ ਹੁੰਦਾ, ਸਾਡੇ ਸਾਰਿਆਂ ਨੂੰ ਸਤਿਕਾਰ ਦੇਣਾ ਹੁੰਦਾ ਵਾ। ਅਸੀਂ ਪਹਿਲਾਂ ਦੇਖ ਤੇ ਅਸੀਂ ਵੀ ਬਾਬਾ ਹੀ ਕਹਿੰਦੇ ਆ, ਬਾਅਦ ਚੋਂ ਜੇ ਕੋਈ ਇਹੋ ਜਿਹੇ ਗਲਤ ਕੰਮ ਕਰਦਾ ਤਾਂ ਸਾਡੇ ਵਾਸਤੇ ਕੋਈ ਉਹ ਸਕਾ ਨਹੀਂ ਹੈਗਾ, ਸਾਡੇ ਵਾਸਤੇ ਵੀ ਆਮ ਸਾਧ ਹੀ ਆ, ਚਾਹੇ ਉਹ ਲੰਡਰ ਸਾਧ ਲਾ ਲਓ, ਚਾਹੇ ਜਿਹੜਾ ਮਰਜ਼ੀ ਸਾਧ ਲਾ ਲਓ, ਅਸੀਂ ਵੀ ਇਸ ਤਰ੍ਹਾਂ ਹੀ ਸੰਬੋਧਨ ਕਰਾਂਗੇ।
ਹਾਂਜੀ ਹਾਂਜੀ
ਅਸੀਂ ਫਿਲਹਾਲ ਜਿਹੜਾ ਜਿਹਾ ਦੋਸ਼ ਸਾਬਤ ਨਹੀਂ ਹੁੰਦੇ, ਅਸੀਂ ਵੀ ਬਾਬਾ ਕਹਿੰਦੇ, ਸਾਡੇ ਮੂੰਹ ਵੀ ਕਹੇ ਨਿਕਲ ਜਾਂਦਾ ਵਾ।
ਹਾਂ,
ਤੁਹਾਡੇ ਚਰਨਘਾਟ ਵਾਲੇ ਸਾਧ ਨੂੰ ਫੜਿਆ ਗਿਆ ਸੀਗਾ, ਉਹ ਵੀ ਇਸ ਟਾਈਮ ਜੇਲ੍ਹ ਦੇ ਵਿੱਚ ਆ, ਉਹਦੇ ਸੰਬੰਧ ਚ ਤੁਸੀਂ ਕੋਈ ਜਥੇਬੰਦੀ ਨੇ ਕੋਈ ਆਗੂ ਦੇ ਫੈਸਲਾ ਲਿਆ ਤੁਸੀਂ?
ਉਹਦੇ ਸਬੰਧ 'ਚ ਵੀ ਜਦੋਂ ਭਾਈ ਸਾਹਿਬ ਮਹਿਰੋਂ ਜੀ ਨੇ ਆ ਕੇ ਕਾਰਵਾਈ ਕਰੀ ਆ ਉੱਤੇ, ਉਹਦੇ ਨਾਲ ਵੀ ਅਸੀਂ ਹਿੱਕ ਠੋਕ ਕੇ ਖੜੇ ਉਦੋਂ।
ਜੀ। ਜੀ।
ਉਹ ਜੋ ਜਿਹੜਾ ਅਸੀਂ ਆਪਦਾ ਕਰ ਸਕਦੇ ਜਿੰਨਾ ਸਹਿਯੋਗ ਦਿੱਤਾ ਪੂਰਾ ਹਿੱਕ ਠੋਕ ਕੇ ਦਿੱਤਾ ਉਹਦੇ ਨਾਲ ਸਹਿਯੋਗ।
ਜੀ।
ਉਹ ਬਾਬਾ ਹੁਣ ਤੁਸੀਂ ਕਹਿ ਦਿੰਦੇ ਇਹਨਾਂ ਦੀ ਦਿੱਖ ਚਲੋ ਬਾਬਿਆਂ ਵਾਲੀ ਆ, ਲੋਕ ਭੁਲੇਖਾ ਖਾ ਜਾਂਦੇ ਆ, ਲੋਕ ਵੀ ਉੱਥੇ ਕੀ ਕਰਨ, ਪਰ ਬਾਬਿਆਂ ਦੇ ਇਹ ਭੇਸ 'ਚ ਇਹ ਜਿਹੜੇ ਪਖੰਡੀ ਟੋਲਾ ਵਾ ਨਾ, ਇਹਨਾਂ ਨੂੰ ਲੋਕਾਂ ਦੀ ਗੁਰੂ ਸਾਹਿਬ ਨੇ ਇਹਨਾਂ ਨੂੰ ਮਸੰਦ ਕਿਹਾ ਵਾ।
ਜੀ ਜੀ ਜੀ।
ਜਿਹੜੇ ਇਹੋ ਜਿਹੇ ਕੁਰਕਰਮ ਕਰ ਰਹੇ ਆ, ਇਹ ਗੁਰੂ ਸਾਹਿਬ ਨੇ ਇਹਨਾਂ ਨੂੰ ਮਸੰਦ ਕਿਹਾ ਵਾ, ਤੇ ਇਹਨਾਂ ਨੂੰ ਲੋਕਾਂ ਨੂੰ ਸਾਹਮਣੇ ਨੰਗੇ ਕਰਕੇ ਆਪਾਂ ਨੂੰ ਸੰਗਤ ਦੀ ਕਚਹਿਰੀ 'ਚ ਫੈਸਲਾ ਲੈਣਾ ਪਊ ਇਹਨਾਂ ਨਾਲ ਕਰਨਾ ਕੀ ਆ।
ਜੀ।
ਹਾਂਜੀ
ਇਹ ਇੱਥੇ ਮੀਟ ਖਾਣ ਦੇ ਜਾਂ ਕੁਝ ਹੋਰ ਬਹੁਤ ਵੱਡੇ ਵੱਡੇ ਇਲਜ਼ਾਮ ਲਾ ਰਹੀ ਹੈ ਬੀਬੀ ਇੱਕ, ਉਸ ਸੰਬੰਧ ਵਿੱਚ ਤੁਹਾਨੂੰ ਪਤਾ ਹੀ ਆਪੇ ਆਪਣੇ ਸਾਡੇ ਨਾਲ ਹੀ ਆਪਣੇ ਏਰੀਆ ਦੇ ਵਿੱਚ ਆਉਂਦਾ ਵਾ, ਆਪਾਂ ਨੂੰ ਪਤਾ ਹੁੰਦਾ ਉੱਥੇ ਕੀ ਕੀ ਹੋ ਰਿਹਾ ਵਾ।
ਹਾਂਜੀ।
ਇਸ ਦੇ ਵਿੱਚ ਹੋਰ ਸੰਸਥਾ ਜਾਂ ਹੋਰ ਜਥੇਬੰਦੀਆਂ ਕਿਉਂ ਨਹੀਂ ਅੱਗੇ ਆ ਰਹੀਆਂ, ਜਾਂ ਐਸਜੀਪੀਸੀ ਪ੍ਰਧਾਨ ਕਿਉਂ ਨਹੀਂ ਇਸ ਸੰਬੰਧ 'ਚ ਬੋਲ ਰਹੇ?
ਇਹ ਇਹ ਇਹਦੇ ਚਲੋ ਸਾਡਾ ਅਕਾਲ ਤਖਤ ਸਾਡਾ ਸਤਿਕਾਰਯੋਗ ਆ, ਸਿਰ ਝੁਕਦਾ ਵਾ, ਪਰ ਹੁਣ ਇਹ ਹੁਣ ਉਹ ਦੱਸ ਸਕਦੇ ਆ ਵੀ ਇਹ ਕਾਹਤੋਂ ਨਹੀਂ ਅੱਗੇ ਆ ਰਹੇ।
ਜੀ ਜੀ।
ਇਹ ਹੁਣ ਇਹਦੇ 'ਚ ਅਸੀਂ ਕੋਈ ਟਿੱਪਣੀ ਨਹੀਂ ਕਰ ਸਕਦੇ, ਹੁਣ ਉਹਨਾਂ ਨੂੰ ਪਤਾ ਵਾ।
ਜੇ ਕੋਈ ਬੰਦਾ ਇੱਕ ਕੁਛ ਦਿਨ ਪਹਿਲਾਂ ਵੀ ਇੱਕ ਇਸ ਸਾਧ ਦਾ ਚੇਲਾ ਜਿਹੜਾ ਬਲਾਤਕਾਰ ਦੇ ਇਲਜ਼ਾਮ 'ਚ ਬੱਚੇ ਨੇ ਬੱਚੇ ਦੇ ਕੁਕਰਮ ਦੇ ਇਲਜ਼ਾਮ 'ਚ ਜੇਲ੍ਹ ਗਿਆ ਹੋਇਆ, ਉਸ ਸੰਬੰਧ ਵਿੱਚ ਤੁਸੀਂ ਉਦੋਂ ਕਾਹਦੀ ਬੋਲੇ, ਹੁਣ ਕਿਉਂ ਅੱਗੇ ਆਏ ਆ? ਸਿਰਫ ਹਾਈਲਾਈਟ ਹੋਣ ਵਾਸਤੇ ਤਾਂ ਨਹੀਂ ਮੂਹਰੇ ਆਉਂਦੇ?
ਨਹੀਂ, ਹਾਈਲਾਈਟ ਹੋਣ ਨੂੰ ਹੋਰ ਬਥੇਰਾ ਕੁਛ ਆ।
ਜੀ
ਸਾਨੂੰ ਆਪਣੇ ਤਿੰਨ ਸਾਲ ਹੋ ਗਏ ਜਥੇਬੰਦੀ ਬਣਾਈ ਨੂੰ, ਨਸ਼ਿਆਂ ਦੇ ਖਿਲਾਫ ਅਸੀਂ ਕੰਮ ਕੀਤਾ।
ਜੀ
ਜਿੰਨੇ ਆ ਸੱਠ ਪੈਂਹਠ ਪਿੰਡਾਂ 'ਚ ਕੈਂਪ ਲਾਏ ਆ, ਪੂਰੇ ਪੰਜਾਬ ਦੀ ਜਥੇਬੰਦੀ ਬਣਾਈ ਆ। ਜਿੰਨੇ ਅਸੀਂ ਨਸ਼ਿਆਂ ਦੇ ਆ ਪਹਿਲਾਂ ਹਾਈਲਾਈਟ ਆ, ਇੱਥੇ ਮੁੰਡੇ ਕਿੰਨੇ ਕਤ ਮਾਰੇ ਆ ਚਿੱਟੇ ਵਾਲਿਆਂ ਨੇ, ਟੀਕੇ ਲਾ ਲਾ ਮਰੇ ਆ। ਆ ਜਗਰ ਆਪਣੇ ਉੱਥੇ ਸਿੱਧਵਾਂ ਬੇਟ ਚੌਂਕ 'ਚ ਅਸੀਂ ਪੂਰਾ ਚੌਂਕ ਜਾਮ ਕਰਤਾ ਸੀਗਾ।
ਜੀ।
ਹਾਈਲਾਈਟ ਹੋਣ ਨੂੰ ਹੋਰ ਬਥੇਰਾ ਕੁਛ ਆ, ਪਰ ਇਹ ਜੇ ਅਸੀਂ ਇਹੋ ਜਿਹੇ ਮੁੱਦਿਆਂ ਤੇ ਹਾਈਲਾਈਟ ਥੋੜ੍ਹੇ ਤਾਂ ਆਪਣੀ ਬਦਨਾਮੀ ਆ।
ਜੀ। ਕੋਈ ਕੱਲਾ ਇੱਕ ਇੱਕ ਡੇਰਾ ਨਹੀਂ, ਇੱਕ ਹੋਰ ਪੰਜਾਬ 'ਚ ਬਹੁਤ ਡੇਰੇ ਆ, ਕੋਈ ਹੋਰ ਸੰਸਥਾ ਆਪਣੀ ਤੁਹਾਡੇ ਆਪਣੇ ਪੱਧਰ ਤੇ ਕੰਮ ਕਰਦੇ ਹੋ ਤੁਸੀਂ ਇਸ ਸੰਬੰਧ 'ਚ?
ਨਹੀਂ, ਅਸੀਂ ਤਾਂ ਇਹ ਸਾਡਾ ਸਾਡੀ ਜਥੇਬੰਦੀ ਨਸ਼ਿਆਂ ਖਿਲਾਫ ਬਣੀ ਸੀ ਜਦੋਂ ਅਸੀਂ ਪਹਿਲਾਂ ਸ਼ੁਰੂ ਕਰਿਆ ਵੀ ਅਸੀਂ ਚਿੱਟੇ ਵਾਲੇ ਬੰਦੇ ਫੜਾਉਂਦੇ ਸੀ ਤੇ ਆਪਣੇ ਨਸ਼ਿਆਂ ਨੂੰ ਜਿਹੜੇ ਕਰਦੇ ਸੀ ਉਹਨਾਂ ਨੂੰ ਅਸੀਂ ਚਲੋ ਜਿੰਨਾ ਆਪਣਾ ਤਿਲ ਫੁੱਲ ਸਾਰੇ ਰਲ ਮਿਲ ਕੇ ਉਹਨਾਂ ਨੂੰ ਛਡਾ ਨਸ਼ਾ ਛਡਾ ਰਹੇ ਸੀ।
ਜੀ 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 ਸੇਵਾ ਕਰਦੇ ਜੀ ਜੀ।
ਉਹਦੇ ਸੰਬੰਧ ਵਿੱਚ ਖਾੜੇ ਆਪਣੇ ਪਿੰਡ ਸੈਂਟਰ ਵੀ ਖੋਲ੍ਹਿਆ ਹੋਇਆ, ਉੱਥੇ ਹੁਣ ਵੀ
ਕਿਉਂਕਿ ਬਹੁਤ ਵੱਡਾ ਵੱਡਾ ਮੁੱਦਾ ਆ ਗਿਆ ਪੰਜਾਬ ਦੇ ਵਿੱਚ, ਥਾਂ ਥਾਂ ਤੇ ਰੋਜ਼ ਦੀਆਂ ਘਟਨਾਵਾਂ ਹੋਣ ਲੱਗ ਗਈਆਂ, ਜਿਹੜਾ ਡੇਰਿਆਂ ਵਿੱਚ ਇਹ ਕੰਮ ਕਰਦਾ ਵਾ। SSP ਨੂੰ ਮੰਗ ਪੱਤਰ ਦੇ ਵਿੱਚ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਮੰਗ ਪੱਤਰ 'ਚ ਇਹੀ ਕਹਿੰਦੇ SSP ਨੂੰ, ਭਾਈ ਜਿਹੜਾ ਵੀ ਇਹਦੇ 'ਚ ਦੋਸ਼ੀ ਆ ਉਹਦੀ ਨਿਰਪੱਖ ਤੌਰ ਤੇ ਜਾਂਚ ਕਰਕੇ ਉਹਨੂੰ ਜੇਲ੍ਹ ਅੰਦਰ ਸਿੱਟੋ। ਜੇ ਇਹਦੇ ਵਿੱਚ ਕੋਈ ਤੁਸੀਂ ਪੱਖਪਾਤ ਕਰਿਆ, ਕਿਉਂਕਿ ਸਬੂਤ ਸਾਰੇ ਸਾਡੇ ਕੋਲ ਹੈਗੇ ਆ, ਤੌਰ ਤੇ ਹੀ ਜਾਂਚ ਕਰੇ ਜਿਹੜਾ ਵੀ ਇਹ 'ਚ, ਚਾਹੇ ਨਾਨਕਸਰ ਸੰਪਰਦਾ ਦਾ ਮੁਖੀ ਬਾਬਾ ਲੱਖਾ ਚਾਹੇ ਕੋਈ ਹੋਰ ਆ, ਉਹ ਤੇ ਜੇ ਕੋਈ ਦੋਸ਼ੀ ਆ ਤਾਂ ਉਹਨੂੰ ਕਟਹਿਰੇ 'ਚ ਖੜਾ ਕਰਕੇ ਉਹਨੂੰ ਜੇਲ੍ਹ ਅੰਦਰ ਕਰੋ।
ਇਲਜ਼ਾਮ ਇੱਕ ਤੇ ਲੱਗੇ ਹੋਏ ਆ, ਉੱਥੇ ਕਈ ਸਾਧ ਸੰਤ ਬੈਠੇ ਆ ਨਾਲ।
ਹੁਣ ਖਦਸ਼ਾ ਤਾਂ ਉੱਥੇ ਇਹ ਵੀ ਆ, ਮਤਲਬ ਇੱਕ ਸੌ ਸੱਠ ਜਵਾਕ ਮਹਿਰੋਂ ਭਾਈ ਮਹਿਰੋਂ ਨੇ ਗਿਣਾਏ ਆ। ਉਹ ਕਹਿੰਦਾ ਮਤਲਬ ਜੇ ਉਹਦੇ ਚੋਂ ਇੱਕ ਦੀ ਵੀ ਗਿਣਤੀ ਘੱਟ ਹੋਈ ਤਾਂ ਮੈਨੂੰ ਉੱਥੇ ਮੈਂ ਮਾਫੀ ਨਹੀਂ ਮੰਗਦਾ, ਮੇਰਾ ਸਿਰ ਕਲਮ ਕਰ ਦਿਓ।
ਜੀ।
ਤੇ ਉਹ ਜਿਹੜੇ ਇਹਨਾਂ ਨੇ ਉਹ ਗਲਤ ਕੰਮ ਕਰਕੇ ਜਿਹੜੇ ਹਰੀਕੇ ਪੱਤਨ ਨਹਿਰ 'ਚ ਲਾਸ਼ਾਂ ਰੋੜਤੀਆਂ, ਤੇ ਉਹ ਹੁਣ ਕਿਸੇ
ਜੀ। ਇੱਕ ਤਾਂ ਇੱਕ ਇਲਜ਼ਾਮ ਲਾਉਣਾ, ਇੱਕ ਸਾਬਤ ਕਰਨਾ, ਚਲੋ ਉਹ ਪੁਲਿਸ ਪ੍ਰਸ਼ਾਸਨ ਦਾ ਕੰਮ ਆ।
ਉਹ
ਫਿਲਹਾਲ ਇਲਜ਼ਾਮ ਲੱਗੇ ਹੋਏ ਆ, ਉਸ ਤੋਂ ਬਾਅਦ ਚ ਆਪਾਂ ਦੇਖਦੇ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੀ ਜਾਂਚ ਹੋਊਗੀ।
ਚਲੋ ਮੈਂ ਦੱਸਦਾ ਤੁਹਾਨੂੰ ਕਹਾਣੀ। ਇੱਕ ਤਾਂ ਹੁਣ ਇਲਜ਼ਾਮ, ਜੇ ਇਕੱਲਾ ਇਲਜ਼ਾਮਾਂ ਤੱਕ ਹੀ ਗੱਲ ਹੋਵੇ ਆ, ਪਰਸੋਂ ਖਣੀ ਕੱਲ੍ਹ ਦੀ ਰਿਕਾਰਡਿੰਗ ਆ ਬਾਬੇ ਜੌਨੀ ਦੀ, ਉਹਨੇ ਮਹਿਰੋਂ ਨੂੰ ਫੋਨ ਲਾਇਆ ਵਾ ਕੰਪਰੋਮਾਈਜ਼ ਕਰਨ ਲਈ, ਕੰਪਰੋਮਾਈਜ਼ ਕਰਨ ਲਈ ਫੋਨ ਲਾਇਆ ਵੀ ਭਾਈ ਲੱਖਾ ਬਾਬਾ ਕਹਿ ਰਿਹਾ ਵਾ ਵੀ ਸਾਡੇ ਨਾਲ ਗੱਲਬਾਤ ਕਰੋ ਵੀ ਕਿਵੇਂ ਨਿਬੜੂਗੀ।
ਜੀ ਜੀ।
ਫਿਰ ਉਹ ਕਾਹਤੋਂ ਫੋਨ ਲਾਇਆ ਵਾ ਜਦੋਂ ਉਹਨਾਂ ਇਲਜ਼ਾਮ ਹੀ ਲੱਗ ਰਿਹਾ, ਉਹਨਾਂ ਕੋਈ ਡਰ ਹੀ ਨਹੀਂ, ਆਪਦਾ ਫੋਨ ਲਾਉਣ ਦੀ ਲੋੜ ਹੀ ਨਹੀਂ।
ਬਾਬੇ ਜੋਨੀ ਦਾ ਨਾਂ ਪਿਛਲੇ ਵਾਰੀ ਵੀ ਵਿੱਚ ਆਇਆ ਸੀਗਾ, ਬਾਬਾ ਜੋਨੀ ਫੇਰ ਕਦੋਂ ਪਾਕ ਸਾਫ ਹੋ ਕੇ ਕੱਢਤਾ ਤੁਸੀਂ?
ਇਹ ਤਾਂ ਹੁਣ ਅਸੀਂ ਅਸੀਂ ਕੋਈ ਪਾਕ ਸਾਫ ਨਹੀਂ ਕੱਢਿਆ ਅਸੀਂ ਕਿਸੇ ਨੂੰ ਪਾਕ ਸਾਫ ਨਹੀਂ ਦਿੱਤਾ।
ਪਹਿਲਾਂ ਬਾਬੇ ਜੀ,
ਇਹ ਜਦੋਂ ਬਾਬੇ ਜੌਨੀ ਖਿਲਾਫ ਕੋਈ ਪ੍ਰੂਫ ਮਿਲੂਗਾ, ਅਸੀਂ ਉਹਦੇ ਖਿਲਾਫ ਖੜ ਜਾਂਗੇ। ਹੁਣ ਜਿਹੜੇ ਖਿਲਾਫ ਸਾਡੇ ਕੋਲ ਪ੍ਰੂਫ ਅਸੀਂ ਉਹਦੇ ਖਿਲਾਫ ਹੀ ਗੱਲ ਕਰਨੀ ਹੈ ਨਾ।
ਜੀ
ਅਸੀਂ ਕਿਸੇ ਨੂੰ ਪਾਕ ਕੰਮ ਕਰਦੇ ਆ।
ਉਹ ਉਹ ਵੀ ਉਹ ਵੀ ਡੇਰਿਆਂ ਦੇ ਵਿੱਚ ਹੀ ਕੰਮ ਕਰਦੇ ਆ ਨਾਲ।
ਹੁਣ ਦੇਖੋ, ਹੁਣ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਆ, ਇਹ 'ਚ ਬੰਦੇ ਚੰਗੇ ਵੀ ਆ, ਮਾੜੇ ਵੀ ਆ।
ਜੀ
ਹੁਣ ਉੱਥੇ ਆਪਾਂ ਨਹੀਂ ਕਹਿੰਦੇ ਵੀ ਸਾਰੇ ਮਾੜੇ ਆ, ਜਿਹੜੇ ਮਾੜੇ ਆ ਜਿਹੜਾ ਸਾਹਮਣੇ ਆਈ ਜਾਊਗਾ ਉਹ ਨੰਗੇ ਕਰੋ।
ਜੀ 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 ਬਾਬਾ ਜੀ, ਕੀ ਨਾਂ ਜੀ ਆਪਣਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਜਗਜੀਤ ਸਿੰਘ ਆ ਜੀ।
ਹਾਂਜੀ ਖਾਲਸਾ ਜੀ, ਆਏ ਦਿਨੀ ਇਹੋ ਜਿਹੀਆਂ ਘਟਨਾਵਾਂ ਹੋਣੀਆਂ ਆਪਣੇ ਇੱਕ ਕੌਮ ਦੇ ਉੱਤੇ, ਆਪਾਂ ਇਹ ਸਮਝ ਧੱਬਾ ਸਮਝ ਸਮਝ ਸਕਦੇ ਇਹ ਚੀਜ਼ ਨੂੰ।
ਹਾਂਜੀ,
ਕੀ ਕਹਿਣਾ ਚਾਹੁੰਦੇ ਆ, ਇਸ ਨੂੰ ਰੋਕਣ ਵਾਸਤੇ ਕੀ ਜਥੇਬੰਦੀਆਂ ਨੂੰ ਅੱਗੇ ਅੱਗੇ ਹੋ ਕੇ ਕਰਨਾ ਚਾਹੀਦਾ?
ਪਹਿਲੀ ਤਾਂ ਗੱਲ ਇਹ ਆ ਜੀ, ਦੇਖੋ ਆਪਾਂ ਨੂੰ ਇਹ ਡੇਰਿਆਂ ਨੂੰ ਬਾਹਲਾ ਪ੍ਰਮੋਟ ਹੀ ਨਹੀਂ ਕਰਨਾ ਚਾਹੀਦਾ।
ਜੀ।
ਇਹ ਜਿੰਨੇ ਵੀ ਆਪਾਂ ਕੋਈ ਦੇਖੋ ਬਾਪੂ ਆਸਾਰਾਮ, ਆਪਾਂ ਇੰਡੀਆ ਦੇ ਵਿੱਚ ਪਹਿਲਾਂ ਵੀ ਕਿੰਨਾ ਕੁਛ ਹੋਇਆ ਆਪਾਂ ਦੇਖਿਆ, ਸਾਰਿਆਂ ਨੇ ਇਹੋ ਜਿਹਾ ਕੁਛ ਹੀ ਕੀਤਾ, ਰਾਮ ਰਹੀਮ ਦਾ ਦੇਖ ਲਿਆ ਆਪਾਂ। ਇਹ ਬਾਣੀ ਦਾ ਆਸਰਾ ਲੈਂਦੇ ਆ, ਪਰ ਆਪਣੇ ਆਪ ਨੂੰ ਨਾ ਸਿੱਖ ਕਹਿੰਦੇ ਆ, ਨਾ ਸਿੱਖਾਂ ਦੇ ਨਾਲ ਰਲਾਉਂਦੇ ਆ।
ਜੀ
ਇਹ ਵੀ ਆਪਣਾ ਆਪ ਦਾ ਹੀ ਰਾਗ ਲਾਪਿਆ ਹੋਇਆ ਸੀ, ਠਾਠ ਵਾਲੇ ਆ ਅਸੀਂ ਆਮ ਆ। ਦੇਖੋ ਨਿਸ਼ਾਨ ਸਾਹਿਬ ਇਹ ਨਹੀਂ ਲਾਉਂਦੇ।
ਆਪੋ ਆਪਣੀਆਂ ਮਰਿਆਦਾ ਤੋਰੀਆਂ ਹੋਈਆਂ।
ਦੇਖੋ ਠਾਠ ਠਾਠ ਇਹਨਾਂ ਨੇ ਬਣਾਈ ਆ, ਨਿਸ਼ਾਨ ਸਾਹਿਬ ਇਹ ਨਹੀਂ ਲਾਉਂਦੇ, ਪ੍ਰਸ਼ਾਦਾ ਲੋਕਾਂ ਦੇ ਘਰਾਂ ਤੋਂ ਜਾਂਦਾ। ਆਪਣੇ ਦੇਖੋ ਪਹਿਲਾਂ ਤੋਂ ਪੁਰਾਤਨ ਗੁਰੂ ਨਾਨਕ ਸਾਹਿਬ ਦੇ ਟਾਈਮ ਵੀ ਨਾ ਜਿੱਥੇ ਬਾਣੀ ਦਾ ਪ੍ਰਚਾਰ ਹੁੰਦਾ ਸੀ, ਉੱਥੇ ਗੁਰੂ ਕਾ ਲੰਗਰ ਤਿਆਰ ਹੁੰਦਾ ਸੀਗਾ। ਇਹ ਵੀ ਇਹਨਾਂ ਦੀ ਪੁੱਠੀ ਪਰੰਪਰਾ ਚਲਾਈ ਹੋਈ ਆ ਵੀ ਅਸੀਂ ਮਤਲਬ ਪ੍ਰਸ਼ਾਦਾ ਵੀ ਲੋਕੀ ਘਰੋਂ ਲੈ ਕੇ ਆਉਣ। ਤੇ ਦੂਸਰੀ ਗੱਲ ਆ ਬਈ ਆਪਣਾ ਨਿਸ਼ਾਨ ਸਾਹਿਬ ਇਹ ਨਹੀਂ ਲਾਉਂਦੇ ਵੀ ਇੱਥੋਂ, ਉਹਦਾ ਨਿਸ਼ਾਨ ਸਾਹਿਬ ਦਾ ਮਤਲਬ ਇਹ ਵੀ ਆ ਵੀ ਦੂਰੋਂ ਵੀ ਸੰਗਤ ਨੂੰ ਦੱਸ ਜੇ ਵੀ ਇਹ ਗੁਰੂ ਘਰ ਹੀ ਪ੍ਰਸ਼ਾਦਾ ਪਾਣੀ ਉੱਥੇ ਛਕ ਲਈਏ, ਹਨਾ। ਇਹ ਕਿਉਂਕਿ ਇਹ ਟੋਟਲੀ ਡੇਰਾਬਾਦ ਆ। ਦੇਖੋ ਪੈਸੇ ਕਹਿੰਦੇ ਅਸੀਂ ਚੜਾਉਂਦੇ ਨਹੀਂ, ਗੋਲਕ ਨਹੀਂ ਲਾਏ, ਤੇ ਆਪਾਂ ਨੂੰ ਪਤਾ ਹੀ ਆ ਪੈਸੇ ਵਾਧੂ ਆਉਂਦੇ ਆ ਉੱਥੇ, ਹਨਾ।
ਹੁਣ ਜੀ ਜੀ
ਆਪਾਂ ਨੂੰ ਸਾਰਾ ਇਹ ਸਾਰਾ ਡਰਾਮੇਬਾਜ਼ੀ ਆ। ਆਪਣੀ ਸੰਗਤ ਨੂੰ ਵੀ ਇਹਨਾਂ ਲੋਕਾਂ ਦਾ ਸਾਥ ਨਹੀਂ ਦੇਣਾ ਚਾਹੀਦਾ, ਪਹਿਲੀ ਤਾਂ ਗੱਲ ਆ।
ਜੀ
ਸੰਗਤ ਇਹਨਾਂ ਨੂੰ ਕਿਉਂ ਪ੍ਰਮੋਟ ਕਰਦੀ ਆ? ਇਹ ਜਿੰਨੇ ਡੇਰੇਬਾਜ਼ ਆ, ਇਹਨਾਂ ਦਾ ਅਸਲ 'ਚ ਕੰਮ ਹੀ ਇਹ ਆ, ਠੀਕ ਹੈ ਨਾ। ਆਪਣੀ ਸਿੱਖੀ ਦੇ ਨਾਲ ਸਗੋਂ ਸਿੱਖੀ ਨੂੰ ਢਾਹ ਲਾਉਂਦੇ ਆ, ਸਿੱਖੀ ਨੂੰ ਬਦਨਾਮ ਕਰਦੇ ਆ। ਇਹਨਾਂ ਦੇ ਸੰਗਤ ਨੂੰ ਵੀ ਵੱਧ ਤੋਂ ਵੱਧ ਚਾਹੀਦਾ ਹੈ, ਜਿਹੜੇ ਸਾਡੇ ਆਲੇ ਦੁਆਲੇ ਪਿੰਡਾਂ ਦੇ ਲੋਕ ਆ, ਉਹ ਇਹਨਾਂ ਦੇ ਰਾਖੇ ਬਣੇ ਹੋਏ ਆ। ਹੁਣ ਦੇਖੋ ਉਹਨਾਂ ਨੂੰ ਚਾਹੀਦਾ ਵੀ ਇਹਨਾਂ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਸਗੋਂ ਸੰਗਤ ਦਾ ਸਾਥ ਦੇਣਾ ਚਾਹੀਦਾ।
ਜੀ
ਇਹੋ ਜਿਹੇ ਪਾਪੀਆਂ ਦੇ ਖਿਲਾਫ ਨਾ ਆਪਾਂ ਨੂੰ ਵੱਧ ਤੋਂ ਵੱਧ ਐਕਸ਼ਨ ਲੈਣੇ ਚਾਹੀਦੇ ਵੀ ਇਹ ਕਿਉਂ ਇਹੋ ਜਿਹੇ ਕੰਮ ਕਰਦੇ ਆ।
ਜੀ ਸੋ ਪੁਲਿਸ ਪ੍ਰਸ਼ਾਸਨ ਨੂੰ ਜਥੇਬੰਦੀ ਦੇ ਆਗੂ ਜਾ ਕੇ ਮੰਗ ਪੱਤਰ ਦੇਣ ਆਏ ਆ।
ਹਾਂਜੀ।
ਉਹਨਾਂ ਤੋਂ ਬਾਅਦ ਚ ਹੁਣ ਆਉਣ ਵਾਲੇ ਟਾਈਮ 'ਚ ਦੇਖਣਾ ਹੋਊਗਾ ਵੀ ਇਸ ਪੂਰੇ ਵਿਸ਼ੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਕੀ ਕਾਰਵਾਈ ਕਰਦੀ ਹੈ। ਭਗਵਾਨ ਸਿੰਘ ਭੰਗੂ ਤੇ ਜਗਰੂਪ ਸਿੰਘ ਸੋਹੀ ਦੀ ਵਿਸ਼ੇਸ਼ ਰਿਪੋਰਟ Daily Jagraon News ਤੋਂ।